ਦੋ ਕੁ ਮਹੀਨੇ ਹੋ ਗਏ ਆ, ਦੋ ਕੁ ਮਹੀਨਿਆਂ ਤੋਂ ਮੈਂ ਸੰਗਤ ਸੇਵਾ, ਪਹਿਲਾਂ ਵੈਸੇ ਆਉਂਦਾ ਸੀਗਾ, ਸਵਾਰੀ ਤੋਂ ਪੈਸਾ ਲੈਂਦੇ ਆ, ਉਦੋਂ ਬਾਅਦ ਰੱਬ ਦੀ ਕਿਰਪਾ ਹੋਈ, ਮੈਂ ਕਿਹਾ ਵੀ ਚੱਲ ਆਪਾਂ ਫ੍ਰੀ ਸੇਵਾ ਕਰਨੀ ਜੀ। ਇਹ ਜਿਹੜੀ ਸੰਗਤ ਗੁਰਦੁਆਰਾ ਸਾਹਿਬ ਆਊਗੀ ਉਹਦੇ ਉੱਤੇ ਫ੍ਰੀ ਸੇਵਾ, ਜਿੱਥੋਂ ਮਰਜ਼ੀ ਬਹਿ ਜੇ, ਸਮਰਾਲਾ ਚੌਕ 'ਚ ਬਹਿ ਜੇ, ਰਾਮਨਗਰ ਤੋਂ ਬਹਿ ਜੇ, ਜਮਾਲਪੁਰ ਤੋਂ ਲੈ ਜੇ। ਮੈਂ ਹੁਣ ਸਾਰਾ ਦਿਨ ਕੰਮ ਨਾ ਕਰਾਂ, ਮੈਂ ਘਰੇ ਵੀ ਬਹਿ ਸਕਦਾ, ਵਿਹਲਾ ਬਹਿ ਸਕਦਾ, ਨਾ ਕਰੀਏ, ਪਰ ਜਿਹੜੇ ਇੱਥੇ ਆ ਕੇ ਸਕੂਨ ਮਿਲਦਾ ਉਹ ਨਹੀਂ ਬਾਹਰ ਮਿਲਦਾ ਕਿਤੇ ਵੀ। ਇੱਥੇ ਆ ਕੇ ਸਕੂਨ ਨਹੀਂ ਮਿਲਦਾ, ਸੰਗਤ ਦੀ ਸੇਵਾ ਕਰੀਏ, ਇਹਦੇ ਵਿੱਚ ਹੀ ਸੰਗਤ ਇਹ ਤੋਂ ਵੱਡੀ ਸੇਵਾ ਨਹੀਂ ਕੋਈ।
ਬਾਬਾ ਜੀ ਬਖਸ਼ਣਹਾਰ ਨੇ ਤੇ ਇੰਨੀ ਗਰਮੀ ਪੈ ਰਹੀ ਹੈ ਤੇ ਸੰਗਤ ਦਾ ਜਿਹੜਾ ਤਾਤਾ ਲੱਗਿਆ ਹੋਇਆ ਹੈ, ਕੋਈ ਗਰਮੀ ਦੇ ਵਿੱਚ ਆਪਣੇ ਪ- ਅ, ਪੱਖਿਆਂ ਦੀ ਸੇਵਾ ਕਰ ਰਿਹਾ ਹੈ, ਛਬੀਲ ਦੀ ਸੇਵਾ ਕਰ ਰਿਹਾ ਹੈ, ਉੱਥੇ ਤੁਹਾਡੀ ਸੇਵਾ ਹੀ ਬਹੁਤ ਵੱਡੀ ਸੇਵਾ ਹੈ।
ਸੰਗਤ ਮੈਨੂੰ ਦਿੰਦੀ ਪੈਸੇ, ਭਾਈ ਸਾਡੇ ਤੇਲ ਦੇ ਪੈਸੇ ਪੋਲਾ। ਮੈਂ ਕਿਹਾ ਜੀ ਰੱਬ ਦੀ ਕਿਰਪਾ, ਤੁਸੀਂ ਬਾਬਾ ਜੀ ਕੋਲੇ ਜਾ ਕੇ ਜਾਓ, ਉੱਥੇ ਸੰਗਤ ਗੱਲੇ 'ਚ ਪਾ ਦਿਓ, ਜੋ ਸੇਵਾ ਸਾਨੂੰ ਦੇਣੀ ਨਾ ਉੱਥੇ ਪਾ ਦਿਓ, ਉਹੀ ਬਹੁਤ ਸੰਗਤ ਦੀ ਸੇਵਾ, ਸਾਰੀ ਵੀ ਸੇਵਾ ਉਹਦੇ ਵਿੱਚ ਹੀ ਸੇਵਾ ਸੇਵਾ ਸਾਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅਸੀਂ ਮੌਜੂਦ ਹਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਉਸ ਸਥਾਨ ਤੇ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਚੁਪਹਿਰਾ ਕੱਟਣ ਵਾਸਤੇ ਆਉਂਦੀਆਂ ਨੇ, ਜਿੱਥੇ ਇੱਕ ਪਾਸੇ ਗਰਮੀ ਜਿਹੜੀ ਹੈ ਅੱਤ ਦੀ ਪੈ ਰਹੀ ਹੈ, ਜਿਸ ਦੇ ਵਿੱਚ ਜਿਹੜੀ ਸੰਗਤ ਹੈ ਆਪਣੀ ਵੱਖ-ਵੱਖ ਸੇਵਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਇੱਕ ਸੇਵਾ ਅਜਿਹੀ ਹੈ ਜੋ ਨਿਸਵਾਰਥ ਸੇਵਾ ਹੈ। ਬਾਈ ਹੋਣੀ ਸਾਡੇ ਨਾਲ ਨੇ ਜੋ ਸੇਵਾ ਨਿਭਾ ਰਹੇ ਨੇ। ਡੀਜ਼ਲ ਡੀਜ਼ਲ ਵਾਲਾ ਜਿਹੜਾ ਆਟੋ ਹੈ, ਇਸ 'ਚ ਜਿਹੜੀ ਸੰਗਤਾਂ ਨੂੰ, ਜਿਹੜੀ ਸੰਗਤ ਦਰ ਤੇ ਮੱਥਾ ਟੇਕਣ ਵਾਸ- ਟੇਕਣ ਵਾਸਤੇ ਪਹੁੰਚਦੀ ਹੈ, ਉਹਨਾਂ ਨੂੰ ਫ੍ਰੀ ਸੇਵਾ ਦੇ ਰਹੀ ਹੈ ਅ, ਦੇ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ।
ਹਾਂਜੀ।
ਫ੍ਰੀ ਸੇਵਾ ਮ- ਕਰ ਰਹੇ ਹੋ?
ਹਾਂਜੀ।
ਹਾਕ ਮਾਰ ਕੇ ਸੰਗਤਾਂ ਨੂੰ ਬੁਲਾ ਰਹੇ ਹੋ?
ਬੁਲਾ ਰਹੇ, ਹਾਂਜੀ ਹਾਂਜੀ।
ਤੇ ਕਦੋਂ ਦੀ ਇਸ ਸੇਵਾ ਦੇ ਵਿੱਚ ਲੱਗੇ ਹੋ?
ਇਹ ਦੇਖੋ ਜੀ, ਮੈਨੂੰ ਕੋਈ ਟਾਈਮ ਹੋ ਗਿਆ, ਜਾਣੀ ਕਿ ਦੋ ਕੁ ਮਹੀਨੇ ਹੋ ਗਏ ਆ। ਦੋ ਕੁ ਮਹੀਨਿਆਂ ਤੋਂ ਮੈਂ ਸੰਗਤ ਸੇਵਾ, ਪਹਿਲਾਂ ਵੈਸੇ ਆਉਂਦਾ ਸੀਗਾ, ਸਵਾਰੀ ਤੋਂ ਪੈਸਾ ਲੈਂਦੇ ਆ, ਉਦੋਂ ਬਾਅਦ ਰੱਬ ਦੀ ਕਿਰਪਾ ਹੋਈ, ਮੈਂ ਕਿਹਾ ਵੀ ਚੱਲ ਆਪਾਂ ਫ੍ਰੀ ਸੇਵਾ ਕਰਨੀ ਜੀ।
ਅਜਿਹਾ ਕੀ ਇਸ ਦਰ ਤੇ ਆ ਕੇ ਮਹਿਸੂਸ ਹੋਇਆ, ਅ, ਕੀ ਇੱਦਾਂ ਦਾ ਸਬਬ ਬਣਿਆ ਕਿ ਹੁਣ ਸੇਵਾ ਆਪਣੀ ਨਿਭਾ ਰਹੇ ਹੋ?
ਦੇਖੋ, ਇਹ ਕੁਦਰਤੀ ਰੱਬ ਵੱਲੋਂ ਕਿਰਪਾ ਹੋਈ ਜੀ, ਮੈਂ ਕੁਛ ਨਹੀਂ ਕਰਨ ਜੋਗਾ, ਉਹ ਤਾਂ ਰੱਬ ਨੇ ਆਪ ਹੀ ਅਰਦਾਸ ਮੇਰੀ ਕੀਤੀ ਵੀ ਬਾਬਾ ਤੂੰ ਸੇਵਾ ਕਰ। ਮੈਂ ਕਿਹਾ ਚਲੋ ਠੀਕ ਆ ਬਾਬਾ ਜੀ, ਸੇਵਾ ਕਰਾਂਗੇ ਆਪਾਂ। ਉਸ ਦਿਨ ਤੋਂ ਚੱਲ ਕੇ ਆਏ ਤੋਂ ਇੱਕ ਹਰੇਕ ਬੁੱਧਵਾਰ ਦੇ ਬੁੱਧਵਾਰ ਜੇ ਮੈਨੂੰ ਕੰਮ ਨਾ ਮਿਲੇ ਕੋਈ ਵੀ, ਤਾਂ ਮੈਂ ਇੱਥੇ ਸੇਵਾ- ਇਹ ਸੇਵਾ ਜ਼ਰੂਰ ਕਰਨੀ ਹੀ ਕਰਨੀ ਆ। ਸਵੇਰੇ ਮੈਂ ਸੰਗਤ ਲੈ ਕੇ ਆਉਣੀ ਆ ਤੇ ਸ਼ਾਮ ਨੂੰ ਉਹੀ ਸੰਗਤ ਲੈ ਕੇ ਫਿਰ ਮੈਂ ਵਾਪਸ ਸੰਗਤ ਸਮਰਾਲਾ ਚੌਕ ਤੇ ਰਾਮਨਗਰ, ਜਮਾਲਪੁਰ ਜੋ ਸਵਾ- ਸੰਗਤ ਮਿਲੂ ਸਾਰੀ ਛੱਡ ਕੇ ਆਉਣੀ ਆ। ਉਸ ਤੋਂ ਬਾਅਦ ਮੈਂ ਰਸਤੇ ਵਿੱਚ ਉਦੋਂ ਬਾਅਦ ਸ਼ਾਮ ਤੋਂ ਲੈ- ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਸ ਅੱਡੇ ਮਿਲਦੀ ਸਵਾਰੀ, ਬੱਸ ਅੱਡੇ ਲੈ ਕੇ ਜਾਣੀ ਆ, ਸਮਰਾਲਾ ਚੌਕ ਦੀ ਮਿਲ ਜੇ ਸਮਰਾਲਾ ਚੌਕ ਜਾ ਲੈ ਕੇ ਜਾਣੀ ਆ, ਗਿੱਲ ਚੌਕ ਦੀ ਮਿਲੇ ਗਿੱਲ ਚੌਕ ਦੇ ਬਾਅਦ ਲੈ ਕੇ ਫ੍ਰੀ ਸੇਵਾ ਹੀ ਕਰਨੀ ਆ। ਉੱਧਰ ਵੀ ਮੈਨੂੰ ਕੋਈ ਸਵਾਰੀ ਮ- ਸੰਗਤ ਮਿਲ ਜੇ ਤੇ ਮੈਂ ਫ੍ਰੀ ਸੇਵਾ ਹੀ ਕਰਨੀ ਆ, ਉਹਨਾਂ ਤੋਂ ਕਹਿੰਦਾ ਫ੍ਰੀ ਲੈ ਕੇ ਆਉਣੀ ਜੀ।
ਭਾਵੇਂ ਗੁਰਦੁਆਰਾ ਸਾਹਿਬ ਆਣਾ ਹੋਵੇ, ਭਾਵੇਂ ਨਾ ਆਣਾ ਹੋਵੇ, ਤਾਂ ਵੀ
ਹਾਂਜੀ, ਨਹੀਂ, ਜਿਹੜੀ ਸੰਗਤ ਗੁਰਦੁਆਰਾ ਸਾਹਿਬ ਆਊਗੀ ਉਹਦੇ ਉੱਤੇ ਫ੍ਰੀ ਸੇਵਾ, ਜਿੱਥੋਂ ਮਰਜ਼ੀ ਬਹਿ ਜੇ, ਸਮਰਾਲਾ ਚੌਕ 'ਚ ਬਹਿ ਜੇ, ਰਾਮਨਗਰ ਤੋਂ ਬਹਿ ਜੇ, ਜਮਾਲਪੁਰ ਤੋਂ ਲੈ ਜੇ, ਜਿ ਹਾਂਜੀ ਜਿੱਥੋਂ ਮਰਜ਼ੀ ਬਹਿ ਜੇ।
ਜੀ ਜੀ ਪੂਰਾ Ludhiana ਹੀ ਤੁਸੀਂ ਕਵਰ ਕੀਤਾ ਹੋਇਆ,
ਮੈਂ ਜਿਹੜੇ ਨੇ ਬੱਸ ਅੱਡਾ, ਬੱਸ ਅੱਡੇ ਮਿਲ ਜੇ, ਬੱਸ ਅੱਡੇ ਤੋਂ ਲੈ ਕੇ ਆਊਂਗਾ, ਉਹ ਵੀ ਫ੍ਰੀ ਸੇਵਾ ਹੀ ਆ। ਬੱਸ ਅੱਡੋਂ ਬਹਿ ਜੇ ਇੱਥੋਂ ਤੱਕ, ਉਹ ਵੀ ਫ੍ਰੀ ਸੇਵਾ, ਇੱਥੋਂ ਬੱਸ ਅੱਡੇ ਜਾਓ, ਉਹ ਵੀ ਫ੍ਰੀ ਸੇਵਾ ਹੀ ਆ। ਕੋਈ ਪੈਸਾ ਨਹੀਂ, ਇੱਕ ਰੁਪਈਆ ਨਹੀਂ ਲੈਣਾ ਕਿਤੋਂ। ਬਾਬਾ ਦੇਣ ਵਾਲਾ ਬਹੁਤ ਕੁਛ ਆ ਜੀ, ਉਸੇ ਦੀ ਕਿਰਪਾ, ਮੈਂ ਕੁਛ ਨਹੀਂ ਕਰ ਸਕਦਾ ਜੀ।
ਬਾਬਾ ਜੀ ਦੀ ਕਿਰਪਾ ਹੈ। ਤੇ ਇੱਕ ਪਾਸੇ ਇੱਕ ਵੀ ਦਿਨ ਜੇ ਨਾ ਕਮਾਈਏ ਤਾਂ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਹੋ ਜਾਂਦਾ।
ਹਾਂਜੀ, ਉਹਦੀ ਕਿਰਪਾ।
ਤੁਸੀਂ ਪੂਰਾ ਦਿਨ ਆਪਣਾ ਜਿਹੜਾ ਸੇਵਾ ਨੂੰ ਦੇ ਰਹੇ ਹੋ,
ਦੇਖੋ ਜੀ, ਇਹ ਤਾਂ ਉਹਦੀ ਕਿਰਪਾ, ਇਹ ਉਹਦੀ ਕਿਰਪਾ, ਉਹੀ ਦੇਣ ਵਾਲਾ। ਮੈਂ ਕੋਈ ਆਪਾਂ ਕੁਛ ਨਹੀਂ ਕਰ ਸਕਦੇ ਜੀ। ਮੈਂ ਹੁਣ ਸਾਰਾ ਦਿਨ ਕੰਮ ਨਾ ਕਰਾਂ, ਮੈਂ ਘਰੇ ਵੀ ਬਹਿ ਸਕਦਾ, ਵਿਹਲਾ ਬਹਿ ਸਕਦਾ, ਨਾ ਕਰੀਏ, ਪਰ ਜਿਹੜੇ ਇੱਥੇ ਆ ਕੇ ਸਕੂਨ ਮਿਲਦਾ ਉਹ ਨਹੀਂ ਬਾਹਰ ਮਿਲਦਾ ਕਿਤੇ ਵੀ। ਇੱਥੇ ਆ ਕੇ ਸਕੂਨ ਨਹੀਂ ਮਿਲਦਾ। ਸੰਗਤ ਦੀ ਸੇਵਾ ਕਰੀਏ, ਇਹਦੇ ਵਿੱਚ ਹੀ ਸੰਗਤ, ਇਹ ਤੋਂ ਵੱਡੀ ਸੇਵਾ ਨਹੀਂ ਕੋਈ।
ਇਸ ਤੋਂ ਵੱਡਾ ਕੋਈ।
ਇਹੀ ਸੁੱਖੀ ਆ, ਅਰਦਾਸ ਮਾਲਕ ਨੇ ਮੇਰੀ ਸੁਣੀ ਆ ਤੇ ਆਪਾਂ ਉਹ ਸਵੇਰ ਤੋਂ ਲੈ ਕੇ ਇੱਥੇ ਸੰਗਤ ਦੀ ਸੇਵਾ ਕਰਦੇ ਕਰਦੇ।
ਸਵੇਰੇ ਕਿੰਨੇ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ,
ਸਵੇਰੇ ਮੈਂ ਆਉਣਾ ਜੀ ਦਸ ਵਜੇ ਘਰੋਂ ਚੱਲਦੇ ਆ, ਗਿਆਰਾਂ ਸਵਾ ਗਿਆਰਾਂ ਬਸ ਇੱਥੇ ਕਿਸੇ ਇੱਥੇ ਪਹੁੰਚ ਜਾਂਦੇ ਸੰਗਤ ਲੈ ਕੇ।
ਸ਼ਾਮ ਕਿੰਨੇ ਵਜੇ ਤੱਕ ਫਿਰ ਸੇਵਾ?
ਸ਼ਾਮ ਨੂੰ ਮੈਂ ਇੱਥੇ ਜਾਣਾ, ਸੰਗਤ ਮੇਰੀ ਆਉਣੀ ਆ ਉਹਨੇ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਸਮਾਪਤੀ ਹੋਣੀ ਆ, ਚਾਰ ਸਵਾ ਚਾਰ ਵਜੇ। ਉਸ ਤੋਂ ਬਾਅਦ ਸੰਗਤ ਨੇ ਸਾਢੇ ਚਾਰ, ਪੰਜ, ਛੇ ਵਜੇ ਬਾਹਰ ਆਉਣਾ, ਮੱਥਾ ਮੁੱਥਾ ਟੇਕ ਕੇ ਫ੍ਰੀ ਹੋ ਕੇ। ਉਸ ਤੋਂ ਬਾਅਦ ਫੇਰ ਮੈਂ ਸਾਰੀ ਸੰਗਤ ਫੇਰ ਵਾਪਸ ਲੈ ਕੇ ਜਾਣੀ ਆ। ਉਦੋਂ ਪਹਿਲਾਂ ਜਿਹੜਾ ਮੇਰਾ ਟਾਈਮ ਬਣਿਆ ਬਚੂਗਾ, ਉਹਦੇ ਵਿੱਚ ਇੱਥੋਂ ਮੈਂ ਸੰਗਤ ਲੈ ਜਾਣੀ ਆ, ਬੱਸ ਅੱਡੇ ਮਿਲ ਜੇ ਬੱਸ ਅੱਡੇ ਲੈ ਜਾਣੀ ਆ, ਸਮਰਾਲਾ ਚੌਕ ਦੇ ਮਿਲ ਗਏ ਸਮਰਾਲਾ ਚੌਕ ਲੈ ਕੇ ਜਾਣੇ ਆ, ਤੇ ਗਿੱਲ ਚੌਕ ਮਿਲ ਗਿੱਲ ਜਾਣੇ, ਸਾਰੇ ਫ੍ਰੀ ਲੈ ਕੇ ਜਾਣੇ ਆ।
ਤੇ ਕਦੇ ਐਦਾਂ ਨਹੀਂ ਹੋਇਆ ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਕਿ ਦਿਲ ਦੇ ਵਿੱਚ ਆਇਆ ਹੋਵੇ ਅੱਜ ਨਾ ਜਾਵਾਂ, ਤਬੀਅਤ ਠੀਕ ਨਹੀਂ ਹੈ?
ਨਹੀਂ ਜੀ, ਆਉਂਦਾ ਹੀ ਨਹੀਂ, ਇਹ ਆਉਂਦਾ ਹੀ ਨਹੀਂ। ਕਦੇ ਉੱਠ ਕੇ ਸਵੇਰੇ ਕਦੇ ਉੱਠੀ ਦਾ ਦਸ ਵਜੇ ਆ, ਤੇ ਅੱਜ ਜਦੋਂ ਇੱਧਰ ਨੂੰ ਆਉਣਾ ਦਾ ਬੁੱਧਵਾਰ ਦੇ ਬੁੱਧਵਾਰ ਤੜਕੇ ਸਵੇਰੇ ਅੱਠ ਵਜੇ ਨੂੰ ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਦਸ ਨੂੰ ਤਿਆਰ ਰੈਡੀ ਹੋ ਜਾਂਦਾ, ਗੱਡੀ ਤਿਆਰ ਕਰ ਲਈ, ਚੱਲਿਓ ਜੀ, ਚੱਲ ਗਈ।
ਤੇ ਸੰਗਤ ਕਈ ਵਾਰ ਹੁਣ ਜਿੱਦਾਂ ਕਿ ਹੁਣ ਬਾਈ ਜੀ ਪੈਸੇ ਦੇ ਰਹੀ ਸੀ, ਉਸਦੇ ਕੀ ਦਿਲ ਦੇ ਵਿੱਚ ਆਉਂਦਾ ਹੈ?
ਜਾਂ ਹਾਂਜੀ ਹਾਂਜੀ ਦੇਖੋ ਜੀ, ਮੈਂ ਕਿਹਾ ਜੀ ਮੈਂ ਸੇਵਾ ਲਾਈ ਆ, ਮੈਂ ਸੇਵਾ ਕਰਨੀ, ਪਰ ਮੈਂ ਕਿਸੇ ਤੋਂ ਪੈਸਾ ਨਹੀਂ ਲਊਂਗਾ, ਮੈਂ ਕਿਸੇ ਤੋਂ ਪੈਸਾ ਨਹੀਂ ਲਊਂਗਾ। ਫਿਰ ਮੈਂ ਤਾਂ ਸੇਵਾ ਹੀ ਕਰਨੀ, ਸੰਗਤ ਦੀ ਮੈਨੂੰ ਸੇਵਾ ਮਿਲੀ ਆ ਤੇ ਮੈਂ ਸੇਵਾ ਨਿਭਾਉਂਦਾ ਰਹਾਂ ਜਦੋਂ ਤੱਕ ਨਿਭੀ ਨਿਭਾਵਾਂਗੇ ਜੀ। ਇਹ ਬਾਕੀ
ਦੇਖੋ ਬਾਬਾ ਜੀ ਬਖਸ਼ਣਹਾਰ ਨੇ, ਤੇ ਇੰਨੀ ਗਰਮੀ ਪੈ ਰਹੀ ਹੈ ਤੇ ਸੰਗਤ ਦਾ ਜਿਹੜਾ ਤਾਤਾ ਲੱਗਿਆ ਹੋਇਆ, ਕੋਈ ਗਰਮੀ ਦੇ ਵਿੱਚ ਆਪਣਾ ਪੱਖਿਆਂ ਦੀ ਸੇਵਾ ਕਰ ਰਿਹਾ ਹੈ, ਛਬੀਲ ਦੀ ਸੇਵਾ ਕਰ ਰਿਹਾ, ਉੱਥੇ ਤੁਹਾਡੀ ਸੇਵਾ ਹੀ ਬਹੁਤ ਵੱਡੀ ਸੇਵਾ ਹੈ।
ਦੇਖੋ ਆਪਣੀ ਵੱਡੀ ਸੇਵਾ ਨਹੀਂ, ਜਿਹੜਾ ਬਾਬਾ ਜੀ ਦੀ ਕਿਰਪਾ ਹੋਈ ਆ ਤਾਂ ਆਪਾਂ ਸੇਵਾ ਕਰ, ਵੱਡੀ ਸੇਵਾ ਕਾਹਦੀ ਹੈ ਜੀ? ਅੱਜ ਤਾਂ ਸੰਗਤ ਦੀ ਸੇਵਾ ਕਰਦੇ ਆ, ਜੋ ਸੰਗਤ ਦਾ ਫਲ ਮਿਲੂ ਸਾਨੂੰ ਮਿਲੂ, ਜਾਂ ਬਾਬੇ ਨੇ ਦੇਣਾ ਜੀ ਸਾਡੇ ਕੋਲ, ਮੰਗਣੇ ਬਾਬਾ ਜੀ ਦੇ ਕੋਲੋਂ, ਉਸੇ ਨੇ ਦੇਣਾ।
ਬਾਬਾ
ਆਪਾਂ
ਬਾਬਾ ਜੀ ਨੇ ਡਿਊਟੀ ਲਾਤੀ, ਤੁਸੀਂ ਡਿਊਟੀ ਨਿਭਾ ਰਹੇ ਹੋ,
ਡਿਊਟੀ ਉਹ ਤੋਂ ਰੱਬ ਉਹ ਤੋਂ ਕੁਦਰਤ ਤੋਂ ਲੱਗ ਗਈ ਜੀ ਡਿਊਟੀ, ਮੈਂ ਕੌਣ ਲਾਉਣ ਵਾਲਾ? ਮੈਂ ਤਾਂ ਉਦੋਂ ਦਾ ਪਛਤਾ ਰਿਹਾ, ਮੈਂ ਇੱਕ ਸਵਾਰੀ ਤੋਂ ਪੈਸੇ ਲੈ ਲਏ, ਉਹ ਮੈਨੂੰ ਪੈਸੇ ਉਹਦੇ ਮੈਂ ਲੈਣੇ ਸੀ ਦਸ, ਮੈਨੂੰ ਵੀਹ ਦੇ ਗਈ। ਮੈਂ ਉਹਨੂੰ ਕਿਹਾ ਭੈਣ, ਬਾਅਦ ਚ ਮੈਂ ਦੇਖਿਆ ਵੀ ਵੀਹ ਰੁਪਏ ਆਇਆ, ਮੈਂ ਕਿਹਾ ਗੁਸਤਾਖੀ ਮਾਫ ਗਈ, ਬਾਬਾ ਜੀ ਭੁੱਲ ਚੁੱਕਾ ਪੈਸੇ ਦੇ ਕੇ ਸਵਾਰੀ ਮੂਹਰੇ ਗੱਲੇ ਸੱਟ ਗਈ ਵੀ ਵੀਹ ਰੁਪਏ। ਮੈਂ ਕਿਹਾ ਜੀ ਮੈਂ ਭੈਣ ਮੇਰੀ ਆ, ਮੈਂ ਪੈਸਾ ਨਹੀਂ ਲੈਂਦਾ, ਨਾ ਲੈਣਾ ਹੀ ਆ, ਬਾ ਮੈਂ ਫਰੀ ਸੇਵਾ। ਸੰਗਤ ਮੈਨੂੰ ਦਿੰਦੀ ਪੈਸੇ, ਭਾਈ ਸਾਡੇ ਤੇਲ ਦੇ ਪੈਸੇ ਪਾ ਲਾ। ਮੈਂ ਕਿਹਾ ਜੀ ਰੱਬ ਦੀ ਕਿਰਪਾ, ਤੁਸੀਂ ਬਾਬਾ ਜੀ ਕੋਲੇ ਜਾ ਕੇ ਜਾਓ, ਉੱਥੇ ਸੰਗਤ ਗੱਲੇ 'ਚ ਪਾ ਦਿਓ, ਜੋ ਸੇਵਾ ਸਾਨੂੰ ਦੇਣੀ ਨਾ ਉੱਥੇ ਪਾ ਦਿਓ, ਉਹੀ ਬਹੁਤ ਸੰਗਤ ਸੇਵਾ, ਸਾਰੀ ਵੀ ਸੇਵਾ ਉਹਦੇ ਵਿੱਚ ਹੀ ਸੇਵਾ ਸੇਵਾ ਸਾਰੀ।
ਆਪਣੀ ਹੀ ਸੇਵਾ ਉਸ ਲੰਗਰ ਦੇ ਰੂਪ ਦੇ ਵਿੱਚ ਸੰਗਤਾਂ ਤੱਕ ਉੱਦਾਂ ਹੀ ਪਹੁੰਚ ਜਾਂਦੀ ਹੈ।
ਹਾਂਜੀ, ਮੈਂ ਉਹ ਤਾਂ ਆਪੇ ਪਹੁੰਚ ਜਾਣੀ। ਮੈਂ ਕਿਹਾ ਜੀ ਮੇਰੇ ਤੋਂ ਨਾ ਮੈਨੂੰ ਦਿਓ, ਉੱਥੇ ਲੰਗਰ 'ਚ ਪਾ ਦਿਓ, ਬਾਬਾ ਜੀ ਦੇ ਉੱਥੇ ਲੰਗਰ 'ਚ ਪਾ ਦਿਓ, ਜਿੱਥੇ ਮਰਜ਼ੀ ਸੇਵਾ ਪਾ ਦਿਓ, ਸੇਵਾ ਸੇਵਾ ਹੋਈ ਆ, ਉਹ ਵੀ ਸੇਵਾ ਹੀ। ਮੈਂ ਕਿਹਾ ਇਹ ਨਹੀਂ ਕਹੋ ਮੈਨੂੰ ਤਾਂ ਤੇਲ ਦੇ ਪੈਸੇ ਲੈਣਾ ਜੀ। ਮੈਂ ਕਿਹਾ ਬਾਬੇ ਦੀ ਕਿਰਪਾ, ਮੈਂ ਆਪਦੇ ਤੇਲ ਮੈਂ ਕੌਣ ਪਾਉਂਦਾ ਜੀ, ਇਹ ਤਾਂ ਬਾਬਾ ਜੀ ਦੀ ਕਿਰਪਾ ਹੋਈ ਆ, ਉਹੀ ਕਰਾਉਂਦਾ ਸਭ ਕੁਛ, ਅਸੀਂ ਕੌਣ ਆ ਜੀ।
ਤੇ ਇੱਕ ਪਾਸੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡੀਜ਼ਲ ਇੰਜਨ ਆਟੋ ਹੈ, ਸਵਾਰੀਆਂ ਵੀ ਫੁੱਲ ਨੇ। ਮਾਤਾ ਜੀ, ਦਰ ਤੇ ਆਏ ਹੋ ਬਾਬਾ ਜੀ ਤੋਂ, ਅ, ਕੀ ਸੁਖਣਾ ਸੁੱਖਿਆ ਸੀ?
ਅਸੀਂ ਤਾਂ ਕੋਈ ਸੁੱਖਿਆ
ਕੁਝ ਕਹਿਣਾ ਚਾਹੁੰਦੇ ਹੋ ਮਾਤਾ ਜੀ ਸੇਵਾ ਦੇ ਲਈ?
ਪਹਿਲੀ ਵਾਰ ਆਏ ਆ, ਪਹਿਲੀ ਵਾਰ ਆਏ ਅਸੀਂ,
ਅਸੀਂ ਤਾਂ ਪਹਿਲੀ ਗੇਰੀ ਆਏ ਹਾਂ।
ਜੀ,
ਪਹਿਲੀ ਵਾਰ ਆਏ ਆ ਵੀ ਤਿੰਨੇ ਪਹਿਲੀ ਵਾਰ ਆਏ ਅਸੀਂ ਤਾਂ।
ਤੇ ਮਾਤਾ ਜੀ, ਬਾਈ ਜੀ ਹੁਣੀ ਆਪਣਾ ਸੇ- ਆਪਣੀ ਸੇਵਾ ਨਿਭਾ ਰਹੇ ਨੇ, ਕੁਝ ਕਹਿਣਾ ਚਾਹੁੰਦੇ ਹੋ ਬਾਈ?
ਕੋਈ ਇਹਨਾਂ ਦੀ ਸੇਵਾ ਦਾ ਅੰਤ ਹੀ ਨਹੀਂ, ਅੰਤ ਹੀ ਨਹੀਂ ਪਾ ਸਕਦੇ ਜੀ। ਇਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ। ਜਿੱਥੇ ਇੰਨੇ ਆ ਕੇ ਇਹ ਧਰਤੀ ਤੇ ਸਕੂਨ ਮਿਲਦਾ, ਕਿਤੇ ਨਹੀਂ ਮਿਲਦਾ। ਹੋਰ ਥਾਵੇਂ ਕੁਝ ਨਹੀਂ ਮਿਲਦਾ, ਇੱਥੇ ਸਭ ਕੁਝ ਆ, ਪਰ ਮਿਲਦਾ ਸਰਦਾ ਨਾਲ, ਮਾੜੀ ਨੀਤੀ ਰੱਖ ਕੇ ਨਹੀਂ ਮਿਲਦਾ ਕੁਛ। ਸਭ ਬਹੁਤ ਕੁਛ ਆ, ਸਰਦਾ ਨਾਮਾਂ ਬਹੁਤ ਕੁਛ।
ਤੇ ਉਹ ਦਰ ਹੈ ਜਿੱਥੇ ਸੰਗਤਾਂ ਪਹੁੰਚਦੀਆਂ ਨੇ, ਆਪਣੇ ਅ, ਦਰ ਤੇ ਨਤਮਸਤਕ ਹੁੰਦੀਆਂ ਨੇ ਤੇ ਆਪਣੀ ਖੁਸ਼ੀਆਂ ਮੰਗਦੀਆਂ ਨੇ। ਇਹ ਸਵਾਰੀਆਂ ਨਾਲ ਭਰਿਆ ਆਟੋ ਹੈ, ਬਾਈ ਹੋਣੀ ਆਪਣੀ ਸੇਵਾ ਨਿਭਾ ਰਹੇ ਨੇ, ਦੇਖ ਸਕਦੇ ਹੋ ਸਵਾਰੀਆਂ ਹੁਣ ਜਿਹੜੀ ਸਵਾਰੀਆਂ ਇਹਨਾਂ ਨੇ ਭਰੀਆਂ ਨੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana live. Camera person Honey ਦੇ ਨਾਲ ਮੈਂ ਅਮਿਤ।